ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਵੀ ਮੜੀ ਘਟਣ ਵਾਪਰੀ ਸੱਚਕਾਂਸ਼ੀ ਈਮਾਨਦਾਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਸ ਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟ ਕਰਤਾ ਉਹਦੇ ਕਾਫੀ ਗੰਭੀਰ ਛਟਾ ਲੱਗ ਗਿਆ ਅਸੀਂ ਜੇ ਇਹ ਪੜਤਾਲ ਜਿਹੜੀ ਇਮੀਡੀਏਟਲੀ ਕਰ ਤਾ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਦੇ ਆਂ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੋਲਿਸ ਨੂੰ ਜਿਸ ਦਮਾਂਗੇ ਪੋਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਹਰੇਕ ਮਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਿਯਮਾਂ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮਲਾਜ਼ਮ ਕੋਈ ਜੇ ਇੱਕ ਮਲਾਜ਼ਮ ਇਨਵੋਲ ਹੋਵੇ ਚਾਹੇ 2013 ਜਿੰਨੇ ਵੀ ਮਲਾਜ਼ਮ ਇਨਵੋਲ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂ ਹਮਸਤ ਤੌਰੇ 'ਤੇ ਮਾਮਾ ਆਪੀ ਦੇ ਇਹ ਘਟਨਾ ਅੱਜ ਲਗਭਗ ਸਵਾ 1 ਵਜੇ ਜਦੋਂ ਸਾਰੇ ਪ੍ਰਸ਼ਾਸਨ ਆਸ਼ਾ ਕਰ ਰਹੇ ਸੀਗੇ ਉਹ ਮੁਲਾਜ਼ਮ ਵੀ ਪ੍ਰਸ਼ਦਾ ਝਗੜਿਆ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਅੰਜਾਮ ਦਿੱਤੀ। ਉਹ ਜਿਸੀ ਕਾਰਨ ਇਹ ਕਿੰਨੇ ਪਰਿਵਾਰਕ ਮਸਲੇ ਸੀਗਾ ਆਪਾਂ ਦੀ। ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਪਰ ਇਹਨਾਂ ਦਾ ਘਰ ਦਾ ਝਗੜਾ ਸੀਗਾ। ਤਾਂ ਉਹ ਪਿਛੋਂ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ। ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਜੋ ਬਹੁਤ ਮੰਦਰ ਪਰ ਮਤਬਾਕੀ ਘਟਨਾ ਆ। ਅਹੀ ਅਹੀ ਟੋਰਾਂਟੋ ਪੀਸ ਕਰਕੇ ਕਾਰਵਾਈ ਤੁਰੰਤ ਉਹ ਕੋ ਬ੍ਰਾਂਚ ਕੰਮ ਕਰਕੇ ਦੋਵੇਂ ਇੱਕੋ ਜਗ੍ਹਾ ਕੰਮ ਕਰਨਾ ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਹੈ ਇੱਕ ਕਾਨਫਰੰਸ ਚਾ ਦੂਜਾ ਲਾਗੇ ਨਾਲ ਹੀ ਬ੍ਰਾਂਚਾਂ ਦਾ ਬ੍ਰਾਂਚ ਉੱਚ ਕੰਮ ਕਰ ਰਿਹਾ ਤੇ ਇਹ ਇਹ ਕਿਉਂਕਿ ਡਿਊਟੀ ਡਾਨਣ ਵਾਲਿਆ ਇਸ ਕਰਕੇ ਇੱਕ ਦੂਜੇ ਨੂੰ ਰਜਾਨਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ वगैरह ਹਜੇ ਤੱਕ ਤੇ ਹਾਲ ਤਾਂ ਸੀਰੀਅਸ ਹੀ ਆ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਕੋਤੋਂ ਬਾਅਦ ਆਈ